ਪਿਛਲੇ ਦਿਨੀ ਹੁਸ਼ਿਆਰਪੁਰ ਵਿੱਚ ਹੋਈ ਘਟਨਾ ਤੋਂ ਬਾਅਦ punjab ਭਰ ਵਿੱਚ ਵੱਖ-ਵੱਖ ਸ਼ਹਿਰਾਂ ਅਤੇ ਪਿੰਡਾਂ ਵਿੱਚ ਪ੍ਰਵਾਸੀਆਂ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਉੱਥੇ ਹੀ ਪਿੰਡਾਂ ਦੀਆਂ ਪੰਚਾਇਤਾਂ ਨੇ ਵੀ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਸ ਕਰਨੇ ਸ਼ੁਰੂ ਕਰ ਦਿੱਤੇ ਹਨ। ਪਿੰਡ ਜੱਟਪੁਰ ਦੀ ਪੰਚਾਇਤ ਨੇ ਪ੍ਰਵਾਸੀਆਂ ਦੇ ਖਿਲਾਫ ਮਤਾ ਪਾਸ ਕੀਤਾ ਅਤੇ ਕਿਹਾ ਗਿਆ ਕਿ ਪ੍ਰਵਾਸੀਆਂ ਨੂੰ ਪਿੰਡ ਵਿੱਚ ਰਹਿਣ ਲਈ ਕੋਈ ਜ਼ਮੀਨ ਨਹੀਂ ਦਿੱਤੀ ਜਾਵੇਗੀ ਅਤੇ ਪ੍ਰਵਾਸੀਆਂ ਦੀ ਕੋਈ ਵੀ ਵੋਟ ਨਹੀਂ ਬਣਾਈ ਜਾਵੇਗੀ ਅਤੇ ਇਹਨਾਂ ਦੀਆਂ ਜੇਕਰ ਇੱਥੇ ਵੋਟਾਂ ਬਣੀਆਂ ਹਨ ਤਾਂ ਉਹ ਰੱਦ ਕੀਤੀਆਂ ਜਾਣਗੀਆਂ। ਜੋ ਵੀ ਪ੍ਰਵਾਸੀ ਪਰਿਵਾਰ ਇੱਥੇ ਰਹਿ ਕੇ ਕੋਈ ਹੁੱਲੜਬਾਜ਼ੀ ਕਰਦੇ ਹਨ ਤਾਂ ਉਹਨਾਂ ਨੂੰ ਪਿੰਡ ਤੋਂ ਬਾਹਰ ਕੱਢ ਦਿੱਤਾ ਜਾਵੇਗਾ। ਜੇਕਰ ਪ੍ਰਵਾਸੀ ਪਰਿਵਾਰ ਇੱਥੇ ਰਹਿ ਕੇ ਕੰਮ ਕਰ ਰਹੇ ਹਨ ਤਾਂ ਉਹਨਾਂ ਦੇ ਆਧਾਰ ਕਾਰਡ ਲੈ ਕੇ ਉਹਨਾਂ ਦੀ ਪੂਰੀ ਵੈਰੀਫਿਕੇਸ਼ਨ ਦੇ ਨਾਲ ਉਹਨਾਂ ਨੂੰ ਇੱਥੇ ਰਹਿਣ ਦਿੱਤਾ ਜਾਵੇਗਾ।
ਆਪਣਾ ਨਾਮ ਕੀ ਹੈ, ਕਿਹੜੇ ਪਿੰਡ ਦੇ ਸਰਪੰਚ ਤੁਸੀਂ ਹੋ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈਗਾ ਜੀ ਰਵਿੰਦਰ ਸਿੰਘ ਹੀਰ, ਸਰਪੰਚ। ਪਿੰਡ ਸਾਡਾ ਹੈਗਾ ਜੀ ਜੱਟਪੁਰ, ਤਹਿਸੀਲ ਬਲਾਚੌਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ।
ਹਾਂ, ਜਿਹੜਾ ਤੁਸੀਂ ਇੱਕ ਮਤਾ ਪਾਸ ਕੀਤਾ, ਇਹ ਪੂਰਾ ਮਾਮਲਾ ਕੀ ਹੈ? ਜਿਹੜਾ ਪ੍ਰਵਾਸੀਆਂ ਖਿਲਾਫ ਮਾਮਲਾ ਇੱਕ ਪਰ ਤੁਸੀਂ ਮਤਾ ਪਾਸ ਕੀਤਾ, ਇਹ ਕੀ ਹੈ?
ਇਹ ਹੈਗਾ ਜੀ ਜਿਹੜਾ ਕੁਛ ਕੁ ਦਿਨ ਪਹਿਲਾਂ ਨਾ ਜੀ ਹੁਸ਼ਿਆਰਪੁਰ ਇੱਕ ਛੋਟੇ ਜਿਹੇ ਬੱਚੇ ਅਹ ਬੱਚੇ ਦਾ ਕਤਲ ਹੋਇਆ ਦਰਿੰਦਗੀ ਕਰਕੇ। ਉਹਦੇ ਰੋਹ ਦੇ ਵਿੱਚ ਇਹ ਸਾਰੇ ਹੀ ਨਗਰ ਨਿਵਾਸੀਆਂ ਨੇ ਥਾਣੇ ਦੀ ਪੰਚਾਇਤ ਇਕੱਠੀ ਕਰਕੇ ਉਹਦੇ ਸੰਬੰਧ ਦੇ ਵਿੱਚ ਇਹ ਮਤੇ ਪਾਏ ਗਏ।
ਇਹ ਕੀ ਕੀ ਮਤਾ ਪਾਇਆ ਤੁਸੀਂ ਇਸ ਵਿੱਚ?
ਇਹਦੇ ਵਿੱਚ ਮਤਾ ਪਿਆ ਹੈਗਾ ਜੀ ਵੀ ਜੋ ਜਿੰਨੇ ਵੀ ਸਾਡੇ ਪ੍ਰਵਾਸੀ ਆਪਣੇ ਪਿੰਡ ਵਿੱਚ ਰਹਿੰਦੇ ਆ ਤੇ ਉਹ ਪਿੰਡ ਦੇ ਵਿੱਚ ਨਗਰ ਨਿਵਾਸੀ ਉਹਨਾਂ ਨੂੰ ਕੋਈ ਜ਼ਮੀਨ ਨਹੀਂ ਵੇਚੂਗਾ ਤੇ ਇਹਨਾਂ ਦੀ ਵੋਟ ਨਹੀਂ ਬਣਾਈ ਜਾਵੇਗੀ ਤੇ ਆਪਣੇ ਜੋ ਵੀ ਹੁੱਲੜਬਾਜ਼ੀ ਕਰੂਗਾ ਪਿੰਡ ਵਿੱਚ ਰਹਿੰਦਾ ਹੋਇਆ, ਉਹਦੀ ਹੁੱਲੜਬਾਜ਼ੀ ਦੇ ਸੰਬੰਧ ਵਿੱਚ ਕੋਈ ਵੀ ਲੜਾਈ ਝਗੜਾ ਹੁੰਦਾ, ਕੋਈ ਪਿੰਡ ਦਾ ਪੰਚਾਇਤ ਮੈਂਬਰ ਜਾਂ ਪਿੰਡ ਵਾਸੀ ਇਹਨਾਂ ਦੇ ਮਗਰ ਥਾਣੇ ਵਗੈਰਾ ਨਹੀਂ ਜਾਊਗਾ ਹਮਾਇਤ ਦੇ ਵਿੱਚ। ਤੇ ਦੂਸਰਾ ਹੈਗਾ ਜੀ ਵੀ ਜੇ ਇਹਨਾਂ ਦੇ ਵਿੱਚੋਂ ਕੋਈ ਹੁੱਲੜਬਾਜ਼ੀ ਕਰਦਾ, ਲੜਾਈ ਝਗੜਾ ਕਰਦਾ, ਨਜਾਇਜ਼ ਕਿਸੇ ਨਾਲ ਕਰਦਾ, ਉਹਨੂੰ ਤੇ ਪਿੰਡ ਦੇ ਵਿੱਚੋਂ ਉਠਾਲ ਦਿੱਤਾ ਜਾਊ।
ਹਾਂ, ਕਿੰਨੇ ਕੁ ਪ੍ਰਵਾਸੀ ਨੇ ਆਪਣੇ ਪਿੰਡ 'ਚ?
ਸਾਡੇ ਪਿੰਡ ਦੇ ਵਿੱਚ ਲਗਭਗ ਸੱਤ ਅੱਠ ਕੁ ਪਰਿਵਾਰ ਰਹਿੰਦੇ।
ਸਦਰ ਪਰਿਵਾਰ।
ਹਾਂਜੀ।
ਕੁੱਲ ਮੈਂਬਰ ਕਿੰਨੇ ਨੇ?
ਉਹ ਪੰਤਾਲੀ ਪੰਜਾਹ ਕੁ ਮੈਂਬਰ ਹੋ ਗਏ।
ਪੰਜ ਮੈਂਬਰ। ਇਹ ਕਿੰਨੇ ਸਾਲ ਤੋਂ ਰਹਿ ਰਹੇ ਨੇ?
ਇਹ ਤਾਂ ਜੀ ਪਹਿਲਾਂ ਤੋਂ ਇਹਨਾਂ ਦੇ ਬੱਚੇ ਵੀ ਇੱਥੇ ਜੰਮੇ ਪਲੇ ਆ ਜੀ। ਹਾਂਜੀ।
ਤਾਂ ਇੱਕ ਤੁਸੀਂ ਮਤਾ ਪਾਇਆ ਕਿ ਤੀਹ ਸਤੰਬਰ ਤੱਕ ਤੁਸੀਂ ਪਿੰਡ ਖਾਲੀ ਕਰ ਦਿਓ, ਇਹ ਕੀ ਹੈ?
ਇਹ ਹੈਗਾ ਜੀ ਜਿਹੜੇ ਹੁੱਲੜਬਾਜ਼ੀ ਕਰਨ ਵਾਲੇ ਬੰਦੇ, ਜੇ ਮੰਨ ਕੇ ਚੱਲੋ ਇਹਨਾਂ ਦੇ ਵਿੱਚੋਂ, ਚਲੋ ਠੀਕ ਆ ਸਾਡੇ ਨਾਲ ਕੋਆਪਰੇਟ ਕਰਦੇ ਆ ਬੰਦੇ, ਮੇਰੇ ਕੋਲ ਆਏ ਵੀ, ਬਾਅਦ ਚੋਂ ਇਕੱਠੇ ਹੋ ਕੇ ਵੀ ਆਏ ਆ, ਗੱਲਬਾਤ ਕੀਤੀ ਸਾਡੇ ਨਾਲ, ਉਹਨਾਂ ਨੂੰ ਸਮਝਾਇਆ ਵੀ ਆ ਵੀ ਜੇ ਕੋਈ ਤੁਹਾਡਾ ਬੱਚਾ ਗਲਤ ਚੱਲਦਾ, ਪਰ ਹਾਲ ਦੀ ਘੜੀ ਸਾਰੇ ਠੀਕ ਆ, ਜੇ ਕੋਈ ਬੱਚਾ ਗਲਤ ਚੱਲਦਾ ਉਹਦੇ ਬਾਰੇ ਸਾਨੂੰ ਦੱਸੋ, ਜੇ ਨਹੀਂ ਸੁਧਰਦਾ ਫਿਰ ਤੁਹਾਨੂੰ ਆਪਣਾ ਵੀ ਹੱਲ ਕਰਨਾ ਪੈਣਾ।
ਤੇ ਤੀਹ ਤਰੀਕ ਤੱਕ ਫਿਰ ਤੁਹਾਨੂੰ ਟਾਈਮ ਦਿੰਨੇ ਆ ਵੀ ਤੁਸੀਂ ਪਿੰਡ ਛੱਡ ਕੇ ਕਿਸੇ ਉੱਧਰ ਰਹਿਣ ਦਾ ਪ੍ਰਬੰਧ ਕਰ ਲਿਓ। ਨਹੀਂ, ਪਿਆਰ ਦੇ ਨਾਲ ਮਿਹਨਤਕਸ਼ ਲੋਕ ਆ, ਚਲੋ ਕੰਮ ਕਰਦੇ ਆ, ਕਹਿਣੇ ਦੇ ਵਿੱਚ ਵੀ ਆ, ਠੀਕ ਆ, ਵਧੀਆ ਰਹਿੰਦੇ ਆ, ਜਾਣੀ ਕਿ ਧੱਕੇਸ਼ਾਹੀ ਕਿਸੇ ਨਾਲ ਨਹੀਂ। ਹਾਂ, ਜੇ ਕੋਈ ਹੁੱਲੜਬਾਜ਼ੀ ਕਰਦਾ, ਲੜਾਈ ਝਗੜਾ ਕਰਦਾ, ਕੋਈ ਨਸ਼ਾ ਕਰਕੇ ਗਲਤ ਚੋਰੀਆਂ ਵਗੈਰਾ ਕਰਦੇ, ਉਹਦਾ ਨਾਲ ਦੀ ਨਾਲ ਹੀ ਪਿੰਡ ਪੱਧਰ ਦੇ ਉੱਤੇ ਇਕੱਤਰ ਹੋ ਕੇ ਇਹਨਾਂ ਨੂੰ ਪਿੰਡ ਦੇ ਵਿੱਚੋਂ ਉਸ ਉਸ ਉਹਨਾਂ ਬੰਦਿਆਂ ਨੂੰ ਉਠਾਲਿਆ ਜਾਊਗਾ ਜਿਹੜਾ ਗਲਤ ਹੋ।
ਅ, ਤੁਸੀਂ ਇਹ ਵੀ ਲਿਖਿਆ ਕਿ ਰਾਤ ਵਿੱਚ ਨੌਂ ਵਜੇ ਤੋਂ ਬਾਅਦ ਅ, ਪਿੰਡ 'ਚ ਨਹੀਂ ਆਊਗਾ ਕੋਈ।
ਹਾਂਜੀ, ਉਹਦੇ ਸੰਬੰਧ ਦੇ ਵਿੱਚ ਇੱਦਾਂ ਆ ਵੀ ਹੁਣ ਜਿਹੜਾ ਸਮਾਂ ਚੱਲ ਰਿਹਾ ਨਾ ਜੀ, ਲੁੱਟਾਂ ਖੋਹਾਂ ਦਾ, ਕੁੱਟਮਾਰ ਦਾ, ਨਜਾਇਜ਼ ਜ਼ਿਆਦਾਤਰ ਹੁੰਦਾ। ਉਹਦੇ ਵਿੱਚ ਹੁਣ ਇਹ ਵੀ ਬੰਦੇ ਕੰਮ ਕਰ ਕਰਕੇ ਲੱਕੜ ਦਾ ਕੰਮ ਜ਼ਿਆਦਾ ਕਰਦੇ, ਲੱਕੜ ਪਪੂਲਰ ਵਗੈਰਾ ਦਾ, ਰਾਤ ਬਰਾਤੇ ਆਉਂਦੇ। ਇਹਨਾਂ ਨੂੰ ਕਿਹਾ ਵੀ ਤੁਸੀਂ ਤੁਹਾਡੇ ਆੜ ਦੇ ਵਿੱਚ ਕੋਈ ਹੋਰ ਬੰਦਾ ਗਲਤ ਕੰਮ ਨਾ ਕਰ ਜਾਵੇ, ਨਾਮ ਤੁਹਾਡਾ ਲੱਗ ਜਾਵੇ, ਬੰਦਾ ਕੋਈ ਆਪਣਾ ਹੋਰ ਹੋਵੇ। ਉਹਦੇ ਸੰਬੰਧ ਦੇ ਵਿੱਚ ਇਹਨਾਂ ਨੂੰ ਕਿਹਾ ਵੀ ਨੌ ਵਜੇ ਤੋਂ ਪਹਿਲਾਂ ਤੁਹਾਡਾ ਪਿੰਡ ਦੇ ਵਿੱਚ ਆਉਣਾ ਜ਼ਰੂਰੀ ਆ, ਬਾਹਰ ਨਿਕਲਣਾ ਜਾਂ ਓਪਰਾ ਕੋਈ ਵੀ ਪ੍ਰਵਾਸੀ ਪਿੰਡ ਦੇ ਵਿੱਚ ਬੈਨ ਹੈ ਨੌ ਵਜੇ ਤੋਂ ਬਾਅਦ ਕੋਈ ਨਾ।
ਅ, ਅ, ਪ੍ਰਵਾਸੀ ਤੁਹਾਨੂੰ ਆਧਾਰ ਕਾਰਡ ਹੀ ਦੇ ਕੇ ਗਏ ਸਾਰੇ, ਫੋਟੋਕਾਪੀ ਆਪਣੇ।
ਹਾਂਜੀ, ਉਹਦੇ ਜਿ- ਜਿੱਦਣ ਹੀ ਸਾਡਾ ਇਹ ਮਤਾ ਪਿਆ, ਇਕੱਠ ਹੋਇਆ ਪਿੰਡ ਵਿੱਚ ਗੁਰਦੁਆਰਾ ਸਤਿਗੁਰੂ ਰਵਿਦਾਸ ਮਹਾਰਾਜ ਵਿਖੇ, ਉਸ ਤੋਂ ਇੱਕ ਦਿਨ ਪਹਿਲਾਂ ਹੀ ਮੈਂ ਸਾਰੇ ਹੀ ਜਿੰਨੇ ਵੀ ਸਾਡੇ ਪ੍ਰਵਾਸੀ ਬੰਦੇ ਰਹਿੰਦੇ ਆ ਉਹਨਾਂ ਨੂੰ ਸੁਨੇਹਾ ਦਿੱਤਾ ਸੀ। ਮੈਂ ਖੁਦ ਜਾ ਕੇ ਕਹਿ ਕੇ ਆਇਆ ਵੀ ਆਹ ਗੱਲ ਹੈ ਵੀ ਤੁਸੀਂ ਆਪਣੇ ਵੀ ਜਿੰਨੀ ਆਇਡੈਂਟੀ ਆ ਤੁਹਾਡੀ, ਆਧਾਰ ਕਾਰਡ, ਤੇ ਸਾਰੇ ਹੀ ਆਪਣੇ ਆਪਣੇ ਆਧਾਰ ਕਾਰਡ ਦੀਆਂ ਫੋਟੋ ਕਾਪੀਆਂ ਕਰਾ ਕੇ ਤੇ ਮੇਰੇ ਕੋਲ ਪੁੱਜਦੀਆਂ ਕਰੋ। ਸਾਰਿਆਂ ਨੇ ਮੇਰਾ ਕਹਿਣਾ ਮੰਨਿਆ। ਉੱਦਣੇ ਹੀ ਰਾਤ ਦੇਰ ਰਾਤ ਤੱਕ ਵੀ ਬੰਦੇ ਮੁੰਡੇ ਮੈਨੂੰ ਆਪਣੇ ਆਧਾਰ ਕਾਰਡ ਦੇ ਕੇ ਗਏ ਸਾਰੇ, ਸਾਰਿਆਂ ਦੀ ਆਇਡੈਂਟੀ ਆਧਾਰ ਕਾਰਡ ਮੇਰੇ ਕੋਲ ਹੈ।
ਇਹ ਸਾਰੇ ਬਿਹਾਰ ਪ੍ਰਵਾਸੀ ਨੇ ਸਾਰੇ?
ਹਾਂਜੀ, ਯੂਪੀ ਤੋਂ ਵੀ ਪਰਿਵਾਰ ਹੈਗੇ ਆ ਜੀ, ਬਿਹਾਰ ਤੋਂ ਵੀ ਹੈਗੇ ਆ।
ਜਿਹੜੇ ਪਰਿਵਾਰਾਂ ਦੇ ਕੋਈ ਇਹਨਾਂ ਦੇ ਕੋਈ ਐਸੀ ਕੋਈ ਗੱਲਬਾਤ ਨਹੀਂ ਸਾਹਮਣੇ ਆਇਆ ਹਾਲੇ ਤੱਕ?
ਨਹੀਂ, ਕੋਈ ਗੱਲਬਾਤ ਆ, ਇਹ ਤਾਂ ਬੜੇ ਸੋਹਣੇ ਰਹਿੰਦੇ ਸਾਡੇ ਕੋਲ, ਮਿਹਨਤ ਮਜ਼ਦੂਰੀ ਕਰਕੇ ਕਰਨ ਵਾਲੇ।
ਕੰਮ ਕੰਮ ਮਿਹਨਤ ਮਜ਼ਦੂਰੀ ਕਰਦੇ
ਹੁਣ ਇਹ ਮੁੰਡਾ ਮੇਰੇ ਨਾਲ ਰਹਿੰਦਾ ਹੈ, ਹੁਣ ਸਾ ਮੈਂ ਆਪਣਾ ਖੁਦ ਸਾਰਾ ਮੇਰਾ ਕੰਮ ਕਰ ਇਹ ਦੇਖਦਾ।
ਜੇ ਗਲਤ ਅਨਸਰ ਹੈ, ਉਸਕੇ ਲਈ ਫਰਮਾਨ ਜਾਰੀ ਕੀਤਾ ਤਾਂ ਇਹ ਮਤਾ ਪਾਸ ਕੀਤਾ ਗਿਆ।
ਉਹਦੇ ਵਿੱਚ ਉਹਦੇ ਸੰਬੰਧ ਚ ਹਾਂਜੀ ਮਤਾ ਪਾਸ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਗਲਤ ਸਟੈਪ ਨਾ ਚੱਕੇ, ਕੋਈ ਗਲਤ ਨਾ ਚੱਲੇ ਤੇ ਸਾਡੇ ਨਾਲ ਰਲ ਮਿਲ ਕੇ ਕੋਆਪਰੇਟ ਕਰਕੇ ਰਹਿਣ ਤਾਂ ਕੋਈ ਸਾਨੂੰ ਦਿੱਕਤ ਨਹੀਂ। ਨਹੀਂ ਬਣਾਉਂਦੀਆਂ, ਅਸੀਂ ਨਹੀਂ ਬਣਾਏ, ਪਰ ਜਿਹੜੇ ਸਾਡੇ ਗਜ਼ਟ ਅਫਸਰ ਆ, ਪ੍ਰਿੰਸੀਪਲ ਸਕੂਲਾਂ ਦੇ ਹੋ ਗਏ ਜਾਂ ਆਪਣੇ ਸਿਹਤ ਵਿਭਾਗ ਨਾਲ ਸੰਬੰਧਿਤ ਅਫਸਰ ਵੈਰੀਫਾਈ ਕਰਦੇ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਦੇਖਣਾ ਚਾਹੀਦਾ। ਅਸੀਂ ਹੁਣ ਸਾਡੇ ਪਿੰਡ ਦੇ ਜਿੰਨੇ ਆਧਾਰ ਕਾਰਡ ਬਣੇ ਉਹ ਵਿੱਚ ਸਾਡੇ ਪਿੰਡ ਦੀ ਆਇਡੈਂਟੀ ਉਹਨਾਂ ਦੀ ਚੱਲਦੀ ਆ, ਪਰ ਉਹ ਅਸੀਂ ਨਾ ਪਿਛਲੀ ਪੰਚਾਇਤ ਵੇਲੇ ਸਰਪੰਚ ਸਾਹਿਬ ਵਰਿੰਦਰ ਸਿੰਘ ਸੀਗੇ ਸਾਡੇ, ਨਾ ਉਹਨਾਂ ਨੇ ਕੀਤੇ, ਨਾ ਇਸ ਵਾਰ ਮੈਂ ਕੀਤੇ ਜੀ ਕਿਸੇ ਦੇ ਵੀ। ਪਰ ਹੁਣ ਉਹ ਸਰਕਾਰੀ ਅਫਸਰ ਮੁਲਾਜ਼ਮ ਕਰ ਦਿੰਦੇ ਨੇ, ਇਹਦੇ ਵਿੱਚ ਹੁਣ ਪਿੰਡ ਵਾਸੀ ਅਸੀਂ ਵੀ ਕੀ ਕਰ ਸਕਦੇ ਹਾਂ?
ਕੀ ਕਰ ਸਕਦੇ ਬਸ।
ਉਹ ਵੀ ਬੰਦ ਹੋਣਾ ਚਾਹੀਦਾ। ਜੇ ਤੁਸੀਂ ਕਰਨਾ ਤਾਂ ਪਿਛਲੇ ਆਪਣੇ ਜਿਹੜਾ ਰਿਹਾਇਸ਼ਾਂ ਪਿਛਲੇ ਆਪਣੇ ਸਟੇਟਾਂ ਦੀਆਂ ਉੱਥੇ ਤੇ ਬਣਾ ਲਓ, ਸਾਨੂੰ ਕੋਈ ਦਿੱਕਤ ਆਈ ਰਹਿਣ ਕੰਮ ਕਾਰ ਕਰ।
ਜੇ ਪਿੰਡ ਦਾ ਆਪਣਾ ਵੀ ਸਰਪੰਚ ਦਾ ਸ਼ਮੂਲੀਅਤ ਜ਼ਰੂਰੀ ਹੋਣੀ ਚਾਹੀਦੀ ਹੈ, ਸਰਪੰਚ ਜਾਣਕਾਰੀ ਹੋਣਾ ਚਾਹੀਦਾ ਸਰਪੰਚ ਨੂੰ।
ਹਾਂਜੀ, ਜਾਣਕਾਰੀ ਹੋਣੀ ਚਾਹੀਦੀ ਬਿਲਕੁਲ।
ਠੀਕ ਦੀ।
ਸਰਪੰਚ ਸਾਹਿਬ ਨਾਲ ਸਹਿਮਤ ਹਾਂ ਜੀ, ਜੋ ਇਹਨੇ ਮਤਾ ਪਾਇਆ ਵਧੀਆ ਜੀ, ਚਾਹੀਦਾ ਜੀ ਉਹ।
ਬੇਮਤਲਬ ਹੈ
ਹਾਂਜੀ
ਪਿੰਡ ਤੇ ਪਿੰਡ ਦੇ ਭਲੇ ਭਲੇ ਲਈ।
ਹਾਂਜੀ ਹਾਂਜੀ ਪਿੰਡ ਦੇ ਭਲੇ ਲਈ ਜੀ, ਬੱਚਿਆਂ ਲਈ, ਜਿੱਦਾਂ ਅੱਜ ਕੱਲ੍ਹ ਚੱਲੇ ਰਿਹਾ ਤੁਹਾਨੂੰ ਪਤਾ ਹੀ ਹੈ ਜੀ, ਤਾਂ ਇਹਦੇ ਲਈ ਮਤਾ ਤਾਂ ਜ਼ਰੂਰੀ ਹੈ ਜੀ। ਪਰ ਇੱਕ ਗੱਲ ਹੋਰ ਹੈ ਜੀ, ਜਿਹੜੇ ਆਧਾਰ ਕਾਰਡ ਇਹਦਾ ਇੱਥੇ ਦੇ ਹੋਣੇ ਆ, ਕੋਈ ਕਾਂਡ ਕਰਕੇ ਚਲੇ ਜਾਂਦਾ, ਇਹ ਪਤਾ ਤੁਸੀਂ ਕਿੱਥੋਂ ਫੜ ਲਾਂਗੇ ਇਹਨਾਂ ਨੂੰ? ਇਹਨਾਂ ਦਾ ਪਿੱਛੇ ਦਾ ਪਤਾ, ਪੂਰਾ ਐਡਰੈਸ ਚਾਹੀਦਾ ਜੀ ਪ੍ਰੋਪਰ, ਫਿਰ ਪਤਾ ਚੱਲੂਗਾ ਵੀ ਬੰਦਾ ਕਿੱਥੇ ਦਾ ਹੈ।
ਕਿੱਥੇ ਦਾ ਰਹਿਣ ਵਾਲਾ?
ਹਾਂਜੀ, ਹੁਣ ਵਿੱਚ ਹੀ ਜੱਟ ਬਰੇ ਦੇ ਵਿੱਚ ਰੱਕੜਾਂ ਦੇ ਵਿੱਚ ਗਾਲੂਆਂ ਵੇੜਦਾ ਹੈ, ਇਹ ਹੈ ਤਾਂ ਬਾਹਰੋਂ ਆਇਓ ਜੀ, ਇਹ ਐਡਰੈਸ ਤੇ ਤਾਂ ਜੀ ਲੱਭੇ ਨਹੀਂ ਸਕਦੇ ਇਹਨਾਂ ਨੂੰ। ਇਹਦੇ ਕਰਕੇ ਇਹਨਾਂ ਦਾ ਪਿਛਲਾ ਐਡਰੈਸ ਜ਼ਰੂਰ ਚਾਹੀਦਾ ਜੀ ਵੀ ਕਿੱਥੋਂ ਆਏ ਹੋਏ ਆ ਬੰਦਾ।
ਹੂੰ
ਜੇ ਕੱਲ੍ਹ ਨੂੰ ਕੋਈ ਕਾਂਡ ਕਰਕੇ ਜਾਂਦਾ ਜੀ, ਤੇ ਬੰਦਾ ਉੱਥੇ ਜਾ ਕੇ ਫੜ ਤਾਂ ਸਕਦਾ ਇਹਨਾਂ ਨੂੰ, ਵੀ ਇੱਦਾਂ ਹੀ ਕਿਹਨੂੰ ਫੜ ਸਕਦੇ?
ਤੇ ਤੁਸੀਂ ਨਹੀਂ, ਜਿਹੜਾ ਆਧਾਰ ਕਾਰਡ ਤੋਂ ਕੀ ਤੁਸੀਂ ਪੁਲਿਸ ਵੈਰੀਫਿਕੇਸ਼ਨ ਕਰਾਓਗੇ ਤੁਸੀਂ?
ਇਹ ਤਾਂ ਕਰਾਉਣਾ ਪਊਗਾ ਜੀ। ਇਹ ਨਾ ਇਹਦੇ ਪਰ ਤਾਂ ਸਾਡੇ ਪਿੰਡ ਚੱਲ ਜਾਓ, ਕੋਈ ਜੱਟ ਪਰੇ ਜਾਂ ਗਾਲੂਆਂ ਦੇ ਪਿੰਡਾਂ 'ਚ ਆ ਜੀ, ਇਹ ਤਾਂ ਪਤਾ ਪਿਛਲਾ ਤਾਂ ਕੋਈ ਹੈ ਹੀ ਨਹੀਂ ਐਡਰੈਸ ਇਹਨਾਂ ਤੇ, ਉਹਦੇ ਵਿੱਚ ਕੀ ਕਰ ਸਕਦੇ?
ਨਾਲ ਗੁਆਂਢ ਪਿੰਡ 'ਚ ਪੱਕੇ ਪੱਕੇ ਐਡਰੈਸ ਹੈ, ਪਰਮਾਨੈਂਟ ਐਡਰੈਸ ਹੈ ਇਹਨਾਂ ਦੇ।
ਹਾਂਜੀ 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 ਪਰਮਾਨੈਂਟ ਐਡਰੈਸ ਚਾਹੀਦਾ।
ਪਿਛੋਕੜ ਕੀ ਨੇ ਇਹਨਾਂ ਦੇ?
ਹਾਂਜੀ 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 ਬਿਲਕੁਲ ਉਹ ਚਾਹੀਦਾ ਜੀ।
ਪਿਛੋਕੜ ਐਡਰੈਸ ਕੀ ਹੈ, ਉਹ ਚਾਹੀਦਾ ਆਪਾਂ ਨੂੰ, ਤਾਂ ਹੀ ਕਨਫਰਮ ਹੋਏਗਾ ਬੰਦਾ ਕਿੱਥੇ ਦਾ ਹੈ, ਕੀ ਕਰਕੇ ਆਇਆ ਪਿੱਛੋਂ
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ। ਇਹ ਤਾਂ ਤੁਸੀਂ ਪਤਾ ਨਹੀਂ ਕਰ ਸਕਦੇ ਵੀ ਬੰਦੇ ਨੇ ਪਿੱਛੇ ਕਿਆ ਕੀਤਾ ਵਾ, ਕਿਆ ਨਹੀਂ ਕੀਤਾ ਵਾ। ਇਹ ਤਾਂ ਸਾਡੇ ਬੰਦਿਆਂ ਨੇ ਇੱਥੇ ਦੇ ਬਣਾਤੇ ਐਡਰੈਸ ਇਹਨਾਂ ਦੇ।
ਹੈ। ਹੁਣ ਜਿਹੜੇ ਨਵੇਂ ਪ੍ਰਵਾਸੀ ਆਣਗੇ, ਉਹਨਾਂ ਤੁਸੀਂ ਆਧਾਰ ਕਾਰਡ ਨਹੀਂ ਬਣਾਓਗੇ ਹੁਣ, ਤੁਸੀਂ ਵੈਰੀਫਾਈ ਕੁਝ ਨਹੀਂ ਕਰਨਾ ਤੁਸੀਂ ਹੁਣ।
ਨਹੀਂ ਜੀ ਨਹੀਂ, ਉਹਨਾਂ ਦਾ ਨਹੀਂ, ਨਹੀਂ ਜੀ ਨਹੀਂ, ਉਹਨਾਂ ਦਾ ਨਹੀਂ, ਨਾ ਉਹਨਾਂ ਦੀ ਵੋਟ ਬਣਨੀ ਚਾਹੀਦੀ ਇੱਥੇ ਜੀ।
ਪਰ ਇਹਦੇ।